ਧੰਨ ਤੂੰ ਕਲਗੀਆਂ ਵਾਲਿਆ, ਇਹ ਪੰਥ ਸਜਾਇਆ, ਜਿੰਨਾ ਮੱਥਾ ਜ਼ੁਲਮ ਨਾਲ ਹਰ ਥਾਂ ਤੇ ਲਾਇਆ।
ਅੱਗ ਜ਼ੁਲਮ ਦੀ ਮੱਚਦੀ ਪਾ ਖੂਨ ਬਚਾਉਂਦੇ, ਸਿੰਘ ਗੁਰੂ ਦਸ਼ਮੇਸ਼ ਦੇ ਰਹੇ ਸਿਦਕ ਨਿਭਾਉਂਦੇ।
ਜੀ ਥੋੜੇ ਲੱਖਾਂ ਸਾਹਮਣੇ, ਥੋੜੇ ਲੱਖਾਂ ਸਾਹਮਣੇ ਸਿਦਕੀ ਨਾ ਡੋਲੇ, ਅੱਜ ਸਿੰਘਾਂ ਤੋਂ ਹਾਰ ਗਏ ਮੁਗਲਾਂ ਦੇ ਟੋਲੇ।
ਸਿੰਘ ਜੇ ਸੂਰਮੇ ਰੇ ਜੋਰ ਵਿਖਾਉਂਦੇ, ਸਿੰਘ ਗੁਰੂ ਦਸ਼ਮੇਸ਼ ਦੇ ਰਹੇ ਸਿਦਕ ਨਿਭਾਉਂਦੇ।
ਓ ਅੱਤ ਜ਼ੁਲਮ ਦੀ ਚੁੱਕ ਲਈ ਅੰਮ੍ਰਿਤਸਰ ਮੱਸੇ, ਓ ਸੁਣ ਕੇ ਬੀਕਾਨੇਰ ਤੋਂ ਦੋ ਜੋਧੇ ਨੱਸੇ।
ਮਣੀ ਸਿੰਘ ਜੀ ਹੱਸ ਕੇ ਰੇ ਬੰਦ ਕਟਾਉਂਦੇ, ਸਿੰਘ ਗੁਰੂ ਦਸ਼ਮੇਸ਼ ਦੇ ਰਹੇ ਸਿਦਕ ਨਿਭਾਉਂਦੇ।
ਓ ਤਾਰੂ ਸਿੰਘ ਜੀ ਹੱਸ ਕੇ ਚੜਖੀ ਤੇ ਚੜਿਆ, ਬਿਨਾਂ ਸੀਸ ਤੋਂ ਦੀਪ ਸਿੰਘ ਰਣ ਅੰਦਰ ਲੜਿਆ।
ਸੁੱਖਾ ਸਿੰਘ
ਮਹਿਤਾਬ ਸਿੰਘ ਸਿਰ ਉਸ ਦਾ ਲਾਉਂਦੇ, ਓ ਸਿੰਘ ਗੁਰੂ ਦਸ਼ਮੇਸ਼ ਦੇ ਰੇ ਸਿਦਕ ਨਿਭਾਉਂਦੇ, ਸਿੰਘ ਗੁਰੂ ਦਸ਼ਮੇਸ਼ ਦੇ ਰੇ ਸਿਦਕ ਨਿਭਾਉਂਦੇ। ਹੋ ਧੰਨ ਤੂੰ ਕਲਗੀਆਂ ਵਾਲਿਆ, ਇਹ ਪੰਥ ਸਜਾਇਆ, ਜਿੰਨਾ ਮੱਥਾ ਜ਼ੁਲਮ ਨਾਲ ਹਰ ਥਾਂ ਤੇ ਲਾਇਆ।
ਅੱਗ ਜ਼ੁਲਮ ਦੀ ਮੱਚਦੀ ਪਾ ਖੂਨ ਬਚਾਉਂਦੇ, ਸਿੰਘ ਗੁਰੂ ਦਸ਼ਮੇਸ਼ ਦੇ ਰਹੇ ਸਿਦਕ ਨਿਭਾਉਂਦੇ।
ਜੀ ਥੋੜੇ ਲੱਖਾਂ ਸਾਹਮਣੇ, ਥੋੜੇ ਲੱਖਾਂ ਸਾਹਮਣੇ ਸਿਦਕੀ ਨਾ ਡੋਲੇ, ਅੱਜ ਸਿੰਘਾਂ ਤੋਂ ਹਾਰ ਗਏ ਮੁਗਲਾਂ ਦੇ ਟੋਲੇ।
ਸਿੰਘ ਜੇ ਸੂਰਮੇ ਰੇ ਜੋਰ ਵਿਖਾਉਂਦੇ, ਸਿੰਘ ਗੁਰੂ ਦਸ਼ਮੇਸ਼ ਦੇ ਰਹੇ ਸਿਦਕ ਨਿਭਾਉਂਦੇ।
ਓ ਅੱਤ ਜ਼ੁਲਮ ਦੀ ਚੁੱਕ ਲਈ ਅੰਮ੍ਰਿਤਸਰ ਮੱਸੇ, ਓ ਸੁਣ ਕੇ ਬੀਕਾਨੇਰ ਤੋਂ ਦੋ ਜੋਧੇ ਨੱਸੇ।
ਮਣੀ ਸਿੰਘ ਜੀ ਹੱਸ ਕੇ ਰੇ ਬੰਦ ਕਟਾਉਂਦੇ, ਸਿੰਘ ਗੁਰੂ ਦਸ਼ਮੇਸ਼ ਦੇ ਰਹੇ ਸਿਦਕ ਨਿਭਾਉਂਦੇ।
ਓ ਤਾਰੂ ਸਿੰਘ ਜੀ ਹੱਸ ਕੇ ਚੜਖੀ ਤੇ ਚੜਿਆ, ਬਿਨਾਂ ਸੀਸ ਤੋਂ ਦੀਪ ਸਿੰਘ ਰਣ ਅੰਦਰ ਲੜਿਆ।
ਸੁੱਖਾ ਸਿੰਘ
ਮਹਿਤਾਬ ਸਿੰਘ ਸਿਰ ਉਸ ਦਾ ਲਾਉਂਦੇ, ਓ ਸਿੰਘ ਗੁਰੂ ਦਸ਼ਮੇਸ਼ ਦੇ ਰੇ ਸਿਦਕ ਨਿਭਾਉਂਦੇ, ਸਿੰਘ ਗੁਰੂ ਦਸ਼ਮੇਸ਼ ਦੇ ਰੇ ਸਿਦਕ ਨਿਭਾਉਂਦੇ। ਹੋ ਧੰਨ ਤੂੰ ਕਲਗੀਆਂ ਵਾਲਿਆ, ਇਹ ਪੰਥ ਸਜਾਇਆ, ਜਿੰਨਾ ਮੱਥਾ ਜ਼ੁਲਮ ਨਾਲ ਹਰ ਥਾਂ ਤੇ ਲਾਇਆ।
ਅੱਗ ਜ਼ੁਲਮ ਦੀ ਮੱਚਦੀ ਪਾ ਖੂਨ ਬਚਾਉਂਦੇ, ਸਿੰਘ ਗੁਰੂ ਦਸ਼ਮੇਸ਼ ਦੇ ਰਹੇ ਸਿਦਕ ਨਿਭਾਉਂਦੇ।
ਜੀ ਥੋੜੇ ਲੱਖਾਂ ਸਾਹਮਣੇ, ਥੋੜੇ ਲੱਖਾਂ ਸਾਹਮਣੇ ਸਿਦਕੀ ਨਾ ਡੋਲੇ, ਆ ਸਿੰਘਾਂ ਤੋਂ ਹਾਰ ਗਏ ਮੁਗਲਾਂ ਦੇ ਟੋਲੇ।
ਸਿੰਘ ਜੀ ਸੂਰਮੇ ਰੇ ਜੋਰ ਵਿਖਾਉਂਦੇ, ਸਿੰਘ ਗੁਰੂ ਦਸ਼ਮੇਸ਼ ਦੇ ਰਹੇ ਸਿਦਕ ਨਿਭਾਉਂਦੇ।
ਓ ਅੱਤ ਜ਼ੁਲਮ ਦੀ ਚੁੱਕ ਲਈ ਅੰਮ੍ਰਿਤਸਰ ਮੱਸੇ, ਓ ਸੁਣ ਕੇ ਬੀਕਾਨੇਰ ਤੋਂ ਦੋ ਜੋਧੇ ਨੱਸੇ।
ਮਣੀ ਸਿੰਘ ਜੀ ਹੱਸ ਕੇ ਰੇ ਬੰਦ ਕਟਾਉਂਦੇ, ਸਿੰਘ ਗੁਰੂ ਦਸ਼ਮੇਸ਼ ਦੇ ਰਹੇ ਸਿਦਕ ਨਿਭਾਉਂਦੇ।
ਓ ਤਾਰੂ ਸਿੰਘ ਜੀ ਹੱਸ ਕੇ ਚੜਖੀ ਤੇ ਚੜਿਆ, ਬਿਨਾਂ ਸੀਸ ਤੋਂ ਦੀਪ ਸਿੰਘ ਰਣ ਅੰਦਰ ਲੜਿਆ।
ਸੁੱਖਾ ਸਿੰਘ
ਮਹਿਤਾਬ ਸਿੰਘ ਸਿਰ ਉਸ ਦਾ ਲਾਉਂਦੇ, ਓ ਸਿੰਘ ਗੁਰੂ ਦਸ਼ਮੇਸ਼ ਦੇ ਰਹੇ ਸਿਦਕ ਨਿਭਾਉਂਦੇ, ਸਿੰਘ ਗੁਰੂ ਦਸ਼ਮੇਸ਼ ਦੇ ਰਹੇ ਸਿਦਕ ਨਿਭਾਉਂਦੇ। ਹੋ ਧੰਨ ਤੂੰ ਕਲਗੀਆਂ ਵਾਲਿਆ ਇਹ ਪੰਥ ਸਜਾਇਆ, ਜਿੰਨਾ ਮੱਥਾ ਜ਼ੁਲਮ ਨਾਲ ਹਰ ਥਾਂ ਤੇ ਲਾਇਆ।
ਅੱਗ ਜ਼ੁਲਮ ਦੀ ਮੱਚਦੀ ਪਾ ਖੂਨ ਵਜਾਉਂਦੇ, ਸਿੰਘ ਗੁਰੂ ਦਸ਼ਮੇਸ਼ ਦੇ ਰਹੇ ਸਿਦਕ ਨਿਭਾਉਂਦੇ।
ਜੀ ਥੋੜੇ ਲੱਖਾਂ ਸਾਹਮਣੇ, ਥੋੜੇ ਲੱਖਾਂ ਸਾਹਮਣੇ ਸਿਦਕੀ ਨਾ ਡੋਲੇ, ਆ ਸਿੰਘਾਂ ਤੋਂ ਹਾਰ ਗਏ ਮੁਗਲਾਂ ਦੇ ਟੋਲੇ।
ਸਿੰਘ ਜੀ ਸੂਰਮੇ ਰੇ ਜੋਰ ਵਿਖਾਉਂਦੇ, ਸਿੰਘ ਗੁਰੂ ਦਸ਼ਮੇਸ਼ ਦੇ ਰਹੇ ਸਿਦਕ ਨਿਭਾਉਂਦੇ।
ਓ ਅੱਤ ਜ਼ੁਲਮ ਦੀ ਚੁੱਕ ਲਈ ਅੰਮ੍ਰਿਤਸਰ ਮੱਸੇ, ਓ ਸੁਣ ਕੇ ਬੀਕਾਨੇਰ ਤੋਂ ਦੋ ਜੋਧੇ ਨੱਸੇ।
ਮਣੀ ਸਿੰਘ ਜੀ ਹੱਸ ਕੇ ਰੇ ਬੰਦ ਕਟਾਉਂਦੇ, ਸਿੰਘ ਗੁਰੂ ਦਸ਼ਮੇਸ਼ ਦੇ ਰਹੇ ਸਿਦਕ ਨਿਭਾਉਂਦੇ।
ਓ ਤਾਰੂ ਸਿੰਘ ਜੀ ਹੱਸ ਕੇ ਚੜਖੀ ਤੇ ਚੜਿਆ, ਬਿਨਾਂ ਸੀਸ ਤੋਂ ਦੀਪ ਸਿੰਘ ਰਣ ਅੰਦਰ ਲੜਿਆ।
ਸੁੱਖਾ ਸਿੰਘ
ਮਹਿਤਾਬ ਸਿੰਘ ਸਿਰ ਉਸ ਦਾ ਲਾਉਂਦੇ, ਓ ਸਿੰਘ ਗੁਰੂ ਦਸ਼ਮੇਸ਼ ਦੇ ਰਹੇ ਸਿਦਕ ਨਿਭਾਉਂਦੇ, ਸਿੰਘ ਗੁਰੂ ਦਸ਼ਮੇਸ਼ ਦੇ ਰਹੇ ਸਿਦਕ ਨਿਭਾਉਂਦੇ। ਹੋ ਧੰਨ ਤੂੰ ਕਲਗੀਆਂ ਵਾਲਿਆ ਇਹ ਪੰਥ ਸਜਾਇਆ, ਜਿੰਨਾ ਮੱਥਾ ਜ਼ੁਲਮ ਨਾਲ ਹਰ ਥਾਂ ਤੇ ਲਾਇਆ।
ਅੱਗ ਜ਼ੁਲਮ ਦੀ ਮੱਚਦੀ ਪਾ ਖੂਨ ਵਜਾਉਂਦੇ, ਸਿੰਘ ਗੁਰੂ ਦਸ਼ਮੇਸ਼ ਦੇ ਰਹੇ ਸਿਦਕ ਨਿਭਾਉਂਦੇ।
ਜੀ ਥੋੜੇ ਲੱਖਾਂ ਸਾਹਮਣੇ, ਥੋੜੇ ਲੱਖਾਂ ਸਾਹਮਣੇ ਸਿਦਕੀ ਨਾ ਡੋਲੇ, ਆ ਸਿੰਘਾਂ ਤੋਂ ਹਾਰ ਗਏ ਮੁਗਲਾਂ ਦੇ ਟੋਲੇ।
ਸਿੰਘ ਜੀ ਸੂਰਮੇ ਰੇ ਜੋਰ ਵਿਖਾਉਂਦੇ, ਸਿੰਘ ਗੁਰੂ ਦਸ਼ਮੇਸ਼ ਦੇ ਰਹੇ ਸਿਦਕ ਨਿਭਾਉਂਦੇ।
ਓ ਅੱਤ ਜ਼ੁਲਮ ਦੀ ਚੁੱਕ ਲਈ ਅੰਮ੍ਰਿਤਸਰ ਮੱਸੇ, ਓ ਸੁਣ ਕੇ ਬੀਕਾਨੇਰ ਤੋਂ ਦੋ ਜੋਧੇ ਨੱਸੇ।
ਮਣੀ ਸਿੰਘ ਜੀ ਹੱਸ ਕੇ ਰੇ ਬੰਦ ਕਟਾਉਂਦੇ, ਸਿੰਘ ਗੁਰੂ ਦਸ਼ਮੇਸ਼ ਦੇ ਰਹੇ ਸਿਦਕ ਨਿਭਾਉਂਦੇ।
ਓ ਤਾਰੂ ਸਿੰਘ ਜੀ ਹੱਸ ਕੇ ਚੜਖੀ ਤੇ ਚੜਿਆ, ਬਿਨਾਂ ਸੀਸ ਤੋਂ ਦੀਪ ਸਿੰਘ ਰਣ ਅੰਦਰ ਲੜਿਆ।
ਸੁੱਖਾ ਸਿੰਘ
ਮਹਿਤਾਬ ਸਿੰਘ ਸਿਰ ਉਸ ਦਾ ਲਾਉਂਦੇ, ਓ ਸਿੰਘ ਗੁਰੂ ਦਸ਼ਮੇਸ਼ ਦੇ ਰਹੇ ਸਦਕ ਨਿਭਾਉਂਦੇ, ਸਿੰਘ ਗੁਰੂ ਦਸ਼ਮੇਸ਼ ਦੇ ਰਹੇ ਸਦਕ ਨਿਭਾਉਂਦੇ ਹੋ।